ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਸਥਿਤ ਇੱਕ ਛੋਟਾ ਪਰ ਇਤਿਹਾਸਿਕ ਤੇ ਸੱਭਿਆਚਾਰਕ ਮਹੱਤਵ ਵਾਲਾ ਕਸਬਾ ਹੈ ਰਾਹੋਂ। ਸਤਲੁਜ ਦਰਿਆ ਦੇ ਨੇੜੇ ਅਤੇ ਦੁਆਬੇ ਵਿੱਚ ਵਸਿਆ ਰਾਹੋਂ ਸਦੀਆਂ ਤੋਂ ਵਪਾਰ, ਖੇਤੀਬਾੜੀ ਅਤੇ ਸੱਭਿਆਚਾਰਕ ਸਰਗਰਮੀਆਂ ਦਾ ਕੇਂਦਰ ਰਿਹਾ ਹੈ। ਇਸ ਦਾ ਇਤਿਹਾਸ ਪੁਰਾਤਨ ਸੱਭਿਅਤਾਵਾਂ, ਮੱਧਕਾਲੀ ਸ਼ਾਸਨ, ਸਿੱਖ ਇਤਿਹਾਸ ਅਤੇ ਆਧੁਨਿਕ ਵਿਕਾਸ ਦੀਆਂ ਕਹਾਣੀਆਂ ਨਾਲ ਭਰਪੂਰ ਹੈ। ਰਾਹੋਂ ਦੇ ਇਤਿਹਾਸ ਵਿੱਚ ਸਥਾਪਨਾ, ਸਮਾਜਿਕ ਸੱਭਿਆਚਾਰਕ ਵਿਕਾਸ ਤੇ ਸਮਕਾਲੀ ਮਹੱਤਵ ਸ਼ਾਮਿਲ ਹੈ। ਇੱਥੋਂ ਦਾ ਇਤਿਹਾਸ ਪੰਜਾਬ ਦੀ ਧਰਤੀ ਦੇ ਸਮੁੱਚੇ ਇਤਿਹਾਸ ਨਾਲ ਜੁੜਿਆ ਹੋਇਆ ਹੈ, ਜੋ ਮਨੁੱਖੀ ਸੱਭਿਅਤਾ ਦੀਆਂ ਸਭ ਤੋਂ ਪੁਰਾਣੀਆਂ ਜੜ੍ਹਾਂ ਵਿੱਚੋਂ ਇੱਕ ਹੈ। Punjabi Jagran ਦੀ ਟੀਮ ਵੱਲੋਂ ਰਾਹੋਂ ਪੁੱਜ ਕੇ ਸਪੈਸ਼ਲ ਕਵਰੇਜ ਕੀਤੀ ਗਈ। ਤੁਸੀਂ ਵੀ ਦੇਖੋ ਇਹ ਸਪੈਸ਼ਲ ਰਿਪੋਰਟ। ਸਤਿ ਸ਼੍ਰੀ ਅਕਾਲ, ਆਦਾਬ। ਅੱਜ ਅਸੀਂ ਆਏ ਹਾਂ ਨਵਾਂ ਸ਼ਹਿਰ ਦੇ ਮਸ਼ਹੂਰ ਸ਼ਹਿਰ ਰਾਹੋਂ ਦੇ ਵਿੱਚ। ਅੱਜ ਅਸੀਂ ਜਿੱਥੇ ਖੜੇ ਹਾਂ, ਉਹ ਹੈ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਕਿ ਅਠਾਰਾਂ ਸੌ ਪਚਵੰਜਾ ਤੋਂ ਚੱਲ ਰਿਹਾ ਹੈ। ਆਓ ਸਕੂਲ ਦੇ ਕੁਝ ਅਧਿਆਪਕਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਕੋਲ ਜਾਣਦੇ ਹਾਂ ਰਾਹੋਂ ਦੇ ਇਤਿਹਾਸ ਬਾਰੇ।
ਪਚਵੰਜਾ ਦੇ ਜਿਹੜੇ ਬਾਹਰ ਫਾਊਂਡੇਸ਼ਨ ਸਟੋਨ ਲੱਗਾ, ਉਹ ਅਠਾਰਾਂ ਸੌ ਪਚਵੰਜਾ ਉੱਤੇ ਐਂਟਰਡ ਹੈਗਾ, ਲਿਖਿਆ ਹੋਇਆ, ਉਕਰਿਆ ਹੋਇਆ ਹੈਗਾ।
ਹੂੰ।
ਤੇ ਉਸ ਵੇਲੇ ਦੇ ਅਨੁਸਾਰ ਕਿਸੇ ਦਾ ਇੱਕ ਇਹ ਸਕੂਲ ਪੁਰਾਣਾ, ਇੱਕ ਇਹਦੇ ਨਾਲ ਲਾਹੌਰ ਵਗੈਰਾ ਪੁਰਾਣਾ ਸਕੂਲ ਸੀ। ਉਹਨਾਂ ਸਕੂਲਾਂ 'ਚੋਂ ਇੱਕ ਸਕੂਲ ਇਹ ਹੈ।
ਅਠਾਰਾਂ ਸੌ ਪਚਵੰਜਾ ਦਾ ਇਹ ਸਕੂਲ ਹੈ।
ਹਾਂਜੀ, ਸਟੋਨ ਲੱਗਾ ਹੋਇਆ ਹਜੇ ਵੀ ਹੈਗਾ ਗ੍ਰੇਸ ਦਾ, ਤੁਸੀਂ ਦੇਖ ਸਕਦੇ ਹੋ।
ਓਕੇ।
ਇੱਕ ਤਾਂ ਆਪਣੇ ਏਅਰ ਚੀਫ ਅਰਜਨ ਸਿੰਘ ਹੁਣੀ, ਏਅਰ ਫੋਰਸ, ਉਹ ਇੱਥੇ ਪੜ੍ਹੇ ਆ।
ਅੱਛਾ।
ਬੀ ਆਰ ਚੋਪੜਾ ਪੜ੍ਹਿਆ ਹੋਇਆ ਹੈਗਾ।
ਹੂੰ।
ਤੇ ਇੱਕ ਹੋਰ ਤੁਹਾਨੂੰ ਯਾਦ ਹੋਏਗਾ, Nathu Ram trial case, Mahatma killer ਕਹਿ ਸਕਦੇ ਮਹਾਤਮਾ ਗਾਂਧੀ ਨੂੰ, ਜਿਨ੍ਹਾਂ ਨੇ ਗੋਲੀ ਮਾਰੀ ਸੀ, ਠੀਕ ਹੈ।
ਬਿਲਕੁਲ ਬਿਲਕੁਲ।
ਉਹ ਜਿਹੜੀ ਉਹ ਜੱਜਮੈਂਟ ਦੀ ਸੁਣਵਾਈ ਹੋਈ ਸੀ, ਉਹ ਜਿਹੜੇ ਖੋਸਲਾ ਐਡਵੋ ਜੱਜ ਸੀ, ਉਹ ਇਸ ਰਾਹੋਂ ਦੇ ਆ।
ਅੱਛਾ, ਨਥੂਰਾਮ ਗੋਡਸੇ ਵਾਲੇ ਕੇਸ।
ਹਾਂ, ਨੱਥੂਰਾਮ ਗੋਡਸੇ ਕੇਸ 'ਚ ਜਿਹੜੀ ਉਹਨਾਂ ਨੇ ਦਿੱਤੀ ਜੱਜਮੈਂਟ, ਉਹ ਜੱਜ ਰਾਹੋਂ ਨਾਲ ਬਿਲੋਂਗ ਕਰਦਾ, ਖੋਸਲਾ ਫੈਮਿਲੀ ਨਾਲ ਬਿਲੋਂਗ।
ਹਾਂਜੀ ਹਾਂਜੀ, ਲੈ ਜਾਣਾ ਅੱਧੇ ਘੰਟਾ ਲੱਗਣਾ। ਲਾਜ਼ਮੀ ਆ ਜਾਣਾ। ਖੋਸਲਾ ਫੈਮਿਲੀ ਨਾਲ। ਹੋਰ?
ਹੋਰ ਬਾਹਰ ਲਿਖੇ ਹੋਏ ਕੁਛ ਜਿਹੜੇ ਹੈਗੇ, ਹੁਣ ਮੌਜੂਦਾ ਜਿਹੜੇ ਸਾਡੇ ਐਮ ਐਲ ਏ ਨਛੱਤਰ ਪਾਲ ਹੋਣੀ ਹੈ, ਉਹ ਵੀ ਇਸ ਸਕੂਲ ਪੜ੍ਹੇ ਹੋਏ ਆ, ਇਸ ਕੰਸਟੀਚੁਐਂਸੀ ਤੋਂ।
ਰਾਹੋਂ ਦੇ ਇਸ ਸਕੂਲ ਵਿੱਚ ਪ੍ਰਸਿੱਧ ਬਾਲੀਵੁੱਡ ਹਸਤੀਆਂ ਵੀ ਪੜ੍ਹੀਆਂ ਹਨ। Dilbag Singh, air chief marshal Balbir Singh I A S, Manjeet Singh, B R Chopra film director, Yash Chopra film director, G D Khosla ਜੱਜ ਹਾਈ ਕੋਰਟ, ਪ੍ਰੇਮ ਚੋਪੜਾ ਫਿਲਮ ਅਦਾਕਾਰ, ਮੁਹੰਮਦ ਜ਼ਹੂਰ ਖਿਆਮ ਫਿਲਮੀ ਸੰਗੀਤ ਨਿਰਦੇਸ਼ਕ, ਸੁਰਿੰਦਰ ਮੋਹਨ ਸ਼ਰਮਾ ਸਾਇੰਟੀਫਿਕ ਅਫਸਰ ਭਾਭਾ ਖੋਜ ਕੇਂਦਰ, doctor Ashwani Kumar Khabba chancellor of F R I university Dehradun, doctor Nachhattar Pal M L A. ਉੱਥੇ ਮੌਜੂਦ ਲੋਕਾਂ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਇਸ ਦੌਰਾਨ ਦੱਸਿਆ ਕਿ
ਇਹ ਮੁਲਤਾਨ ਨਾਲੋਂ ਵੀ ਵੱਧ ਇੱਥੇ ਸਾਧੂਆਂ ਫਕੀਰਾਂ ਦੀ ਫਕੀਰੀ ਆ, ਘਰ ਘਰ ਦੇ ਵਿੱਚ ਹੀ ਜਾਣੀ ਇਹ ਪੀਰਾਂ ਗੁਰੂਆਂ ਦੀ ਜਗ੍ਹਾ ਆ।
ਜੀ।
ਔਰ ਸਾਡੇ ਸ਼ਹਿਰ ਦੇ ਵਿੱਚ ਬੜੇ ਪਿਆਰ ਨਾਲ ਸਾਰੇ ਹੀ ਤਰ੍ਹਾਂ ਦੇ ਸਾਡੇ ਲੋਕ ਰਹਿੰਦੇ ਆ।
ਰਹਿੰਦੇ ਆ,
ਇਹਦੇ ਵਿੱਚ ਕੋਈ ਨਹੀਂ, ਦਰਬਾਰਾਂ ਨੂੰ ਵੀ ਸਾਰੇ ਮੰਨਦੇ ਆ, ਗੁਰਦੁਆਰਾ ਸਾਹਿਬ ਨੂੰ ਵੀ, ਮੰਦਰਾਂ ਨੂੰ ਵੀ,
ਮੰਨਦੇ ਹਰੇਕ ਧਰਮ,
ਜੀ।
ਹਰੇਕ ਧਰਮ ਦਾ।
ਬੜੇ ਪਿਆਰ ਪਰਚੇ ਨਾਲ, ਜਿੱਦਾਂ ਸਭ ਧਰਮਾਂ ਦੇ ਲੋਕ ਆ, ਪਰ ਰਹਿੰਦੇ ਇੱਕ ਮੁੱਠ ਹੋ ਗਏ।
ਹਾਂਜੀ।
ਠੀਕ ਹੈ ਜੀ।
ਅਤੇ ਬਾਕੀ ਕੋਈ ਗੱਲ ਨਹੀਂ, ਬੜਾ ਧਾਰਮਿਕ ਦਾ ਸਥਾਨ ਆ ਇਹ। ਬਾਬਾ ਰੋਸ਼ਾਵਲੀ ਜਿਹੜੇ ਆ ਸਾਡੀ ਸਾਡੇ ਸ਼ਹਿਰ ਦੇ ਹੈੱਡ ਪੀਰ ਆ, ਜਿੱਦਾਂ ਮੱਕਾ ਮਦੀਨੇ ਦੀ ਲਾਈਟ ਆ, ਸ਼ਿਵ ਭੋਲੇ ਭੰਡਾਰੀ ਦੀ, ਇੱਦਾਂ ਹੀ ਹੈ।
ਅਤੇ ਜਿਹੜਾ ਤੁਸੀਂ ਰਾਮਚੰਦਰ ਜੀ ਦਾ ਦੱਸਿਆ ਸੀ।
ਤੇ ਰਾਜਾ ਇਹ ਜੀ
ਰਾਜਾ ਰਾਮਚੰਦਰ ਜੀ ਦੇ ਮਹਾਰਾਜ ਦੇ ਇਹ ਨਾਨਾ ਜੀ ਦਾ ਰਾਜੇ ਰਘ ਦਾ ਸ਼ਹਿਰ ਆ।
ਰਾ- ਰਾਜੇ ਰਘੂ ਦੀ ਧਰਤੀ ਹੈ ਜੀ।
ਰ-
ਰ- ਰਾਜੇ ਰਘੂ ਦਾ ਜਨਮ ਇੱਥੇ ਹੋਇਆ। ਉਹਨਾਂ ਦਾ ਇੱਥੇ ਪੰਜ ਤੀਰਥੀ ਤਲਾਬ ਹੈ ਜੀ, ਉੱਥੇ ਇਹਨਾਂ ਦਾ ਜਨਮ ਹੋਇਆ ਤੇ ਉੱਥੋਂ ਇਹ ਸ਼ਹਿਰ ਵਸਦਾ ਚਲਾ ਗਿਆ।
ਅੱਛਾ ਜੀ।
ਕਈ ਵਾਰੀ ਉਜੜਿਆ, ਬਣਿਆ, ਠੀਕ ਹੈ। ਜੋ ਸੁਣਨ ਚ, ਇਤਿਹਾਸ ਪੜ੍ਹਨ ਵਿੱਚ ਆਉਂਦਾ ਹੈ ਬਈ ਇਹ ਕੋਈ ਵਪਾਰਕ ਕੇਂਦਰ ਹੁੰਦਾ ਸੀ। ਸਿਲਕ ਰੂਟ ਜਿਹੜਾ ਸੀਗਾ ਉਹਦੇ ਗੱਭੇ ਰਸਤੇ ਵਿੱਚ ਪੈਂਦਾ ਸੀ। ਇੱਥੇ ਵਪਾਰਕ ਮੰਡੀਆਂ ਲੱਗਦੀਆਂ ਸੀ ਤੇ ਹਾਥੀਆਂ, ਘੋੜਿਆਂ, ਊਠਾਂ ਤੇ ਲੋਕ ਆਉਂਦੇ ਸੀ, ਆਪਣਾ ਵਪਾਰ ਕਰਦੇ ਸੀ, ਇੱਥੇ ਆ ਕੇ ਰੈਸਟ ਕਰਦੇ ਹੁੰਦੇ ਸੀ। ਇਸ ਤੋਂ ਗਾਹਾਂ ਇੱਕ ਸਤਲੁਜ ਨਦੀ ਪੈਂਦੀ ਹੈ ਛੇ ਕਿਲੋਮੀਟਰ ਤੇ, ਪੰਜ ਮੀਲ ਕਹਿੰਦੇ ਆ ਉਹਨੂੰ ਅਸੀਂ ਉੱਦਾਂ, ਤੇ ਸੱਤ ਕਿਲੋਮੀਟਰ ਬਣ ਜਾਂਦਾ, ਅੱਠ ਕਿਲੋਮੀਟਰ। ਉਹ ਇਹ ਵਪਾਰਕ ਕੇਂਦਰ ਹੋਣ ਕਰਕੇ ਇੱਥੇ ਰੈਸਟ ਕਰਦੇ ਸੀ, ਤਾਂ ਇਹਦਾ ਨਾਮ ਰਓ, ਇੱਥੇ ਆ ਕੇ ਰਹਿੰਦੇ ਸੀ,
ਰੋ।
ਠੀਕ ਹੈ। ਉਸ ਤੋਂ ਨਾਮ ਉੱਜੜਦਾ, ਬਗੜ ਵਿਗੜਦਾ, ਬਣਦਾ ਰਾਹੋਂ ਬਣ ਗਿਆ। ਐਂਡ ਇੱਥੇ ਵਪਾਰ ਕਰਨ ਲਈ ਇੱਥੇ ਰੁਕਦੇ ਸੀ ਐਂਡ ਇੱਥੋਂ ਵਪਾਰ ਸਰ ਦਿੱਲੀ ਤੱਕਰ ਹੁੰਦਾ ਸੀ ਔਰ ਗਾਹਾਂ ਵੀ ਹੁੰਦਾ ਸੀ। ਸਿਲਕ ਰੂਟ ਦੇ ਰਸਤੇ ਵਿੱਚ ਕਹਿੰਦੇ ਪੈਂਦਾ ਸੀ ਇਹ।
ਠੀਕ ਹੈ ਜੀ।
ਇਹ ਬੜਾ ਪੁਰਾਣਾ ਇਤਿਹਾਸਿਕ ਸ਼ਹਿਰ ਆ। ਇੱਥੇ ਪੀਰਾਂ ਫਕੀਰਾਂ ਦੀ ਮਾਨਤਾ ਬਹੁਤ ਜ਼ਿਆਦਾ ਆ। ਤਕਰੀਬਨ ਹਰੇਕ ਮੁਹੱਲੇ 'ਚ, ਹਰੇਕ ਘਰ ਵਿੱਚ ਕੋਈ ਨਾ ਕੋਈ ਜਗ੍ਹਾ ਆ। ਸਭ ਲੋਕ ਇੱਥੇ, ਸਾਰੇ ਧਰਮਾਂ ਦਾ ਆਦਰ ਵਗੈਰਾ ਹੁੰਦਾ ਇੱਥੇ। ਇੱਥੇ ਇੱਕ ਬੜਾ ਇਤਿਹਾਸਿਕ ਸੂਰਜ ਕੁੰਡ ਆ, ਕਹਿੰਦੇ ਉਸ ਦੀ ਪਾਵਰ ਹਰਿਦੁਆਰ ਦੇ ਕੁੰਡ ਦੇ ਬਰਾਬਰ ਮੰਨੀ ਜਾਂਦੀ।
ਠੀਕ ਹੈ।
ਜਿਹੜਾ ਇੱਕ ਵਾਰੀ ਉੱਥੇ ਇਸ਼ਨਾਨ ਕਰ ਲਵੇ, ਸਮਝੋ ਹਰਿਦੁਆਰ ਦੇ ਕੁੰਡ ਵਿੱਚ ਇਸ਼ਨਾਨ ਕਰ।
ਠੀਕ।